ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਕਿਸਾਨ ਦੇ ਖੇਤ ਵਿੱਚ ਖੜ੍ਹੇ ਹਾਂ ਅਤੇ ਮੈਂ ਕੁਛ ਕੁ ਦਿਨ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ ਵੀ ਇਸ ਸਾਲ ਜਿਵੇਂ ਸਭ ਤੋਂ ਜ਼ਿਆਦਾ ਉੱਭਰ ਕੇ ਕਿਸਮ ਆ ਰਹੀ ਹੈ, ਕਿਸਾਨਾਂ ਦੀ ਡਿਮਾਂਡ ਜ਼ਿਆਦਾ ਹੈ ਅਤੇ ਝੋਨਾ ਲਾਉਣ ਸਮੇਂ 250 ਰੁਪਏ ਕਿੱਲੋ, 300 ਰੁਪਏ ਕਿੱਲੋ ਤੱਕ ਬੀਜ ਵਿਕਿਆ ਸੀਗਾ। ਝੋਨਾ ਪੰਜਾਬ ਨੰਬਰ 1 ਪਰਮਲ ਝੋਨਾ ਹੈਗਾ, ਕੋਈ ਹਾਈਬ੍ਰਿਡ ਝੋਨਾ ਨਹੀਂ ਹੈਗਾ, ਕੋਈ ਜਿਹੜੇ ਆਪਾਂ ਬਾਸਮਤੀ ਵਾਲਾ ਝੋਨਾ ਨਹੀਂ ਹੈ, ਇੱਕ ਹਾਈਬ੍ਰਿਡ ਝੋਨਾ ਆਪਣਾ ਪਰਮਲ ਝੋਨਾ ਹੈਗਾ, ਜਿਵੇਂ ਆਪਣੀ ਪੀਲੀ ਪੂਸਾ, ਪੂਸਾ 44 ਜਾਂ 18 ਜਾਂ PR 126 ਹੈ, ਉਸ ਤਰ੍ਹਾਂ ਦਾ ਇਹਦਾ ਜਿਹੜਾ ਚੌਲ ਹੈਗਾ। ਅਤੇ ਅੱਜ ਕਿਸਾਨ ਜਿਹੜਾ ਆਪਦੇ ਖੇਤ ਵਿੱਚ ਹੱਥੀਂ ਜਿਹੜਾ ਬੀਜ ਝਾੜ ਰਿਹਾ ਹੈਗਾ ਅਤੇ ਇਹਦੀ ਝਾੜ ਦੀ ਵੀ ਗੱਲਬਾਤ ਕਰਾਂ, ਕਿਉਂਕਿ ਮੇਰੇ ਪਿੰਡ ਦੇ ਵਿੱਚ ਨਹੀਂ, ਮੇਰੇ ਏਰੀਏ ਦੇ 5-7 ਪਿੰਡਾਂ ਦੇ ਵਿੱਚ ਇਹ ਕਿਸਮ ਕਾਫੀ ਲੱਗਦੀ ਹੈ। ਮੇਰੇ ਪਿੰਡ ਦੇ ਵਿੱਚ ਇਸ ਸਾਲ ਕਿਸਾਨ ਦੇ ਮੂੰਹੋਂ ਸੁਣ ਲਿਓ ਤੁਸੀਂ ਵੀ ਕਿੰਨਾ ਕੁ ਕਿਸਮ ਨੇ ਝਾੜ ਦਿੱਤਾ। ਜਿੱਥੇ ਪਹਿਲੀ ਗੱਲ ਮੈਂ ਤੁਹਾਨੂੰ ਸ਼ੁਰੂ ਤੋਂ ਦੱਸ ਦੇਣਾ, ਇਹ ਕਿਸਮ ਹੈਗੀ ਹੈ ਜੋ ਚੰਗੇ ਪਾਣੀ 'ਤੇ ਵੀ ਹੁੰਦੀ ਹੈਗੀ ਆ ਅਤੇ ਨੋਰਮਲ ਪਾਣੀ 'ਤੇ ਵੀ ਹੁੰਦੀ ਹੈ। ਜਿਹੜੀ ਜਿੱਥੇ ਜ਼ਮੀਨ ਦੇ ਵਿੱਚ ਆਪਾਂ ਖੜ੍ਹੇ ਹਾਂ, ਇੱਕ ਰੇਤਲੀ ਜ਼ਮੀਨ ਹੈਗੀ ਆ ਅਤੇ ਜਿੱਥੇ ਤੁਹਾਡੇ ਪੀਲੀ ਪੂਛ ਆ, ਪੂਸਾ 44 ਜਾਂ ਮੁੱਛਲ ਵਗੈਰਾ ਕੋਈ ਵੀ ਕਿਸਮ ਲੱਗਦੀ ਹੈ ਚੰਗੇ ਪਾਣੀ 'ਤੇ ਚੰਗੇ ਵਾਹਣ ਦੇ ਵਿੱਚ, ਉਹਨਾਂ ਵਾਹਣਾਂ ਦੇ ਵਿੱਚ ਵੀ ਕਿਸਮ ਕਾਮਯਾਬ ਹੈਗੀ ਹੈ। ਜਿੱਥੇ ਕਿਤੇ ਰੇਤਲੀ ਜ਼ਮੀਨ ਹੈ, ਪਾਣੀ ਮਾੜਾ ਮੋਟਾ ਪਤਲਾ ਹੈਗਾ, ਉਹਨਾਂ ਵਾਹਣਾਂ ਦੇ ਵਿੱਚ ਵੀ ਕਾਮਯਾਬ ਹੈਗੀ ਹੈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ
ਬਾਈ ਜੀ, ਨਾਮ ਅਤੇ ਮੋਬਾਇਲ ਨੰਬਰ ਦੱਸ ਦਿਓ, ਇੱਕ ਪਿੰਡ ਆਪਣਾ।
ਜੀ। ਬਾਈ ਜੀ, ਮੇਰਾ ਨਾਮ ਵੀਰਾ ਸਿੰਘ, ਪਿੰਡ ਦੋਦੜਾ ਜੀ, ਜ਼ਿਲ੍ਹਾ ਮਾਨਸਾ।
ਠੀਕ ਹੈ।
ਮੋਬਾਈਲ ਨੰਬਰ ਮੇਰਾ ਹੈਗਾ 8427482005।
ਅਤੇ ਬਾਈ ਇਹਦੀ ਜਿਹੜੀ ਬੀਜ ਦੀ ਪਰਫੋਰਮੈਂਸ ਹੈ, ਜੇ ਆਪਾਂ ਆਪਣੇ ਪਿੰਡ ਦੀ ਗੱਲ ਕਰੀਏ, ਕਿੰਨਾ ਕੁ ਝਾੜ ਦੇ ਰਹੀ ਹੈ ਕਿਸਮ?
ਬਾਈ ਜੀ, ਮੇਰੇ ਪਿੰਡ 'ਚ 200-250 ਕਿੱਲਾ ਲੱਗਿਆ ਹੈਗਾ।
ਠੀਕ ਹੈ।
ਵੀ ਜਿਹੜਾ ਵੱਢ ਲਿਆ ਤੂੰ ਪਹਿਲਾਂ, ਵੀ ਕਿਸੇ ਨੇ 14 ਕਿੱਲੇ ਲਾਈ ਸੀ ਇੱਕ ਘਰ ਨੇ, ਇੱਕ ਨੇ ਲਾਏ ਸੀ 12-13 ਕਿੱਲੇ।
ਠੀਕ ਹੈ।
ਵੀ ਇੱਕ ਘਰ ਦਾ ਤਾਂ ਬਾਈ ਜੀ ਪਿਆ ਹੈਗਾ 87 ਮਣਾ, ਇੱਕ ਦਾ ਪਿਆ 85 ਮਣਾ।
ਅੱਛਾ ਜੀ। ਅੱਛਾ ਜੀ।
ਕਿਉਂਕਿ ਮੈਂ ਉਹਨਾਂ ਦੇ ਘਰੇ ਵੀ ਜਾ ਕੇ ਆਇਆ, ਪੁੱਛ ਕੇ ਆਇਆ ਵੀ ਕਿੰਨਾ ਝਾੜ ਹੈ।
ਠੀਕ ਹੈ। ਅੱਛਾ।
ਤੇ ਮੈਂ ਤਾਂ ਹਲੇ ਦਿਖਾਉਣ ਝਾੜੀ ਜਾਂਦਾ ਬਾਈ ਜੀ।
ਠੀਕ ਹੈ।
ਵੀ ਮੈਂ ਤਾਂ ਪਹਿਲਾਂ ਵੀ 3 ਸਾਲ ਹੋ ਗਏ ਨੂੰ, ਮੇਰਾ ਬਾਈ 80 82 85 ਹੋ ਜਾਂਦਾ ਹੈਗਾ।
ਠੀਕ ਹੈ।
ਕਿਉਂਕਿ ਮੇਰਾ ਥੋੜ੍ਹਾ ਜਿਹਾ ਵਾਹਣ ਪਤਲਾ ਹੈਗਾ, ਵੀ 80 82 ਤੱਕ ਹੁੰਦਾ ਹੈਗਾ, ਮੰਨ ਲਓ ਵੀ 30 32 ਕੁਇੰਟਲ ਹੁੰਦਾ ਮੇਰੇ।
ਅੱਛਾ ਜੀ। ਠੀਕ ਹੈ। ਠੀਕ ਹੈ। ਅਤੇ ਬੀਜ ਬਾਈ ਜਿੰਨਾ ਤੁਸੀਂ ਨੇੜੇ ਆਇਆ ਬਈ ਮਾੜਾ ਜਿਹਾ, ਅਤੇ ਜਿੰਨਾ ਬੀਜ ਬਾਈ ਤੁਸੀਂ ਮੰਨ ਲਾ ਇਹ ਹੱਥੀਂ ਝਾੜ ਰਹੇ ਹੋ ਹੈ ਨਾ, ਇਹ ਬੀਜ ਸਾਰੇ ਸੇਲ ਕਰਨਾ?
ਹਾਂਜੀ ਬਾਈ ਜੀ, ਸਾਰਾ ਸੇਲ ਕਰਨਾ। ਹਾਂਜੀ, ਮੇਰੇ ਕੋਲੇ ਇਸ ਟਾਈਮ ਮੰਨ ਲਓ ਵੀ 20-22 ਕੁਇੰਟਲ ਦਾ ਬਾਈ ਜੀ ਬੁੱਕ ਹੋ ਰਿਹਾ ਹੈਗਾ।
ਠੀਕ ਹੈ।
ਮੰਨ ਲਓ ਸਾਰੇ ਸਾਈਡਾਂ ਹਰਿਆਣੇ 'ਚ ਵੀ ਬੁੱਕ ਹੈ ਮੇਰੇ ਕਣੀ, ਅਤੇ ਆਪਣੇ ਪੰਜਾਬ 'ਚ ਤਾਂ ਹੈਗੀ ਹੈਗਾ ਬਾਈ ਸਾਰਾ ਦੂਰ ਤੱਕ।
ਠੀਕ ਹੈ। ਠੀਕ ਹੈ।
ਹਾਂਜੀ
ਅਤੇ ਜੇ ਗੱਲ ਕਰੀਏ ਬਈ ਇਹਦੇ ਵਿੱਚ ਬਿਮਾਰੀਆਂ ਵਗੈਰਾ ਕਿੰਨੀਆਂ ਕੁ ਆਈਆਂ, ਮੰਨ ਲਾ ਸਪਰੇਅ ਸਪਰੂ ਕਿੰਨੀਆਂ ਸਪਰੇਆਂ ਕੀਤੀਆਂ ਇਹਦੇ ਉੱਪਰ?
ਬਾਈ, ਇਹਦੇ ਵਿੱਚ ਮੈਂ ਯੂਰੀਆ ਰੇਹ ਤਾਂ ਪਾਏ ਨੇ 3 ਗੱਟੇ।
ਅੱਛਾ।
ਹਾਂ, ਇਸ ਪਹਿਲਾਂ ਵੀ 3 ਗੱਟੇ ਪਾਉਂਦੇ, 3 ਹੀ ਐਤਕੀ ਪਾਏ ਹੈਗੇ।
ਠੀਕ ਹੈ।
ਅਤੇ ਸਪਰੇਅ ਬਾਈ ਮੈਂ ਇਹ 'ਤੇ ਇੱਕ ਕਰੀ ਹੈਗੀ, ਵੀ ਸਪਰੇਅ ਕਰੀ ਹੈ ਵਧੀਆ, ਟੈਕਸਾ ਲੋਨ ਅਤੇ ਨਟੀਵੋ ਆਪਣੀ ਦੋਨੇ ਕਰੀਆਂ ਨੇ।
ਅੱਛਾ ਜੀ। ਠੀਕ ਹੈ। ਅੱਛਾ ਜੀ। ਠੀਕ।
ਉਹ ਆਪਣਾ ਜਿਹੜਾ ਹਲਦੀ ਰੋਗ ਹੈ ਬਾਈ, ਉਹ ਵੀ ਅਸੀਂ ਝਾੜੀ ਜਾਂਦੇ ਹਾਂ, ਕੋਈ ਉਹਦੇ ਵਿੱਚ ਹਲਦੀ ਰੋਗ ਨਹੀਂ, ਕੁਛ ਨਹੀਂ ਹੈਗਾ ਵੀਰ ਜੀ, ਪੂਰੀ ਸਾਫ਼ ਹੈ ਜੀਰੀ ਬਿਲਕੁਲ ਜਮਾਂ ਐਨ।
ਅੱਛਾ। ਠੀਕ ਹੈ।
ਹਾਂਜੀ
ਠੀਕ ਹੈ। ਅਤੇ ਵੱਡੀ ਪ੍ਰੋਬਲਮ ਹੁੰਦੀ ਹੈ ਬਿਮਾਰੀ ਦੀ ਜਾਂ ਝਾੜ ਘਟਣ ਦੀ ਜਾਂ ਕਈ ਵਾਰ ਇਹ ਹੁੰਦਾ ਵੀ ਵਿੱਚ ਕਿਸਮਾਂ ਦੇ ਵਿੱਚ ਹਲਦੀ ਰੋਗ ਜਾਂ ਇਸ ਵਾਰ ਜਿਵੇਂ ਆਪਣਾ ਕਰਨਾਲ ਬੰਟ ਆਇਆ, ਦਾਣੇ ਨੇ ਪਟਾਕਾ ਜਿਹਾ ਮਾਰਿਆ ਹੈ ਨਾ ਬਈ, ਮਤਲਬ ਆਪਣੇ ਕੱਪੜੇ ਵੀ ਕਾਲੇ ਪੀਲੇ ਕਰ ਦਿੰਦੇ ਜਦੋਂ ਆਪਾਂ ਵਿੱਚ ਦੀ ਲੰਘਦੇ ਹਾਂ।
ਹਾਂਜੀ ਹਾਂਜੀ,
ਇਸ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਨਹੀਂ ਹੈਗੀ। ਜਿਸ ਤਰ੍ਹਾਂ ਜਿਹੜੀ ਮਰਜ਼ੀ ਜ਼ਮੀਨ 'ਚ ਤੁਸੀਂ ਲਾ ਸਕਦੇ ਹੋ। ਪੂਰੇ ਪੰਜਾਬ ਹਰਿਆਣੇ ਦੇ ਵਿੱਚ ਇਸ ਵੈਰਾਈਟੀ ਨੂੰ ਕਿਸਾਨਾਂ ਨੇ ਲਾਇਆ ਹੈਗਾ। ਜਿੰਨੇ ਵੀ ਕਿਸਾਨ ਇਸ ਕਿਸਮ ਨੂੰ ਲੈਣਾ ਚਾਹੁੰਦੇ ਨੇ, ਬਾਈ ਦੇ ਨੰਬਰ 'ਤੇ ਤੁਸੀਂ ਸੰਪਰਕ ਕਰ ਲਿਓ। ਬਾਈ ਹੱਥੀਂ ਝਾੜ ਕੇ ਬੀਜ ਜਿਹੜਾ ਕਿਸਾਨਾਂ ਤੱਕ ਪਹੁੰਚਾਵੇਗਾ। ਜਿੰਨਾ ਵੀ ਕਿਸਾਨ ਭਰਾਵਾਂ ਨੂੰ ਬੀਜ ਚਾਹੀਦਾ, ਜਿੱਥੇ ਕਿਤੇ ਪੀਲੀ ਪੂਛ ਆ, ਪੂਛਾ 44 ਜਾਂ 18 ਵਗੈਰਾ ਲੱਗਦੀ, ਉੱਥੇ 2-2 4-4 ਕਿੱਲੇ ਜਿੰਨੇ ਵੀ ਕਿਸਾਨ ਭਰਾ ਲਾਉਣਾ ਚਾਹੁੰਦੇ ਨੇ, ਤਾਂ ਤੁਸੀਂ ਇਸ ਬੀਜ ਨੂੰ ਬੇਝਿਜਕ ਹੋ ਕੇ ਲਾ ਸਕਦੇ ਹੋ। ਦੂਸਰੀ ਗੱਲ ਇਹ ਹੈ ਵੀ ਬਾਈ ਇਹਨੂੰ 15 ਕੁ ਜੂਨ ਤੋਂ ਲੈ ਕੇ 30 ਜੂਨ ਤੱਕ ਨਾ ਆਪਾਂ ਜਿਵੇਂ ਮਰਜ਼ੀ ਲਾ ਲਈਏ, ਕੋਈ ਇਹ ਬਾਹਲਾ ਇਹ ਨਹੀਂ ਵੀ ਪਛੇਤੀ ਲਾਉਣੀ ਹੈ ਜਾਂ ਅਗੇਤੀ ਲਾਉਣੀ ਹੈ।
ਲਾ ਸਕਦੇ ਹਾਂ ਬਾਈ। ਹਾਂਜੀ ਹਾਂਜੀ,
ਸਮੇਤ ਪਨੀਰੀ 135-40 ਕੁ ਦਿਨ ਦੱਸ ਰਿਹਾ ਕਿਸਾਨ ਵੀ 135-40 ਕੁ ਦਿਨ ਮੰਨ ਲਓ ਇਹ ਲੈਂਦੀ ਹੈ। 25 ਕੁ ਦਿਨ ਦੀ ਪਨੀਰੀ ਕਿਤੇ ਤਾਂ 110 ਦਿਨ 'ਚ ਵੱਢੀ ਜਾਂਦੀ ਹੈ, ਕਿਤੇ 115 ਦਿਨ 'ਚ ਵੱਢੀ ਕਿਤੇ।
ਲੈਂਦੀ ਆ। ਹਾਂਜੀ ਹਾਂ, ਜਾਂ 15 20 ਬਸ। ਹਾਂਜੀ, ਮੈਂ ਬਾਈ 26 ਜੂਨ ਨੂੰ ਲਾਇਆ ਸੀਗਾ।
ਹਾਂ ਠੀਕ ਹੈ।
ਅੱਜ ਤੁਸੀਂ ਤਰੀਕ ਦੇਖ ਲਓ ਵੀ 23, 24, 23 ਹੈ ਮੇਰੇ ਖਿਆਲ 'ਚ।
ਅੱਜ ਹਾਂ ਤੇ 23 ਅਕਤੂਬਰ ਹੈ ਜੀ।
ਹਾਂ, 23 ਤਰੀਕ ਹੈ ਜੀ।
ਠੀਕ ਹੈ,
ਮੈਂ ਇਹ ਵੀ ਨਹੀਂ, ਮੈਂ 4 ਦਿਨ ਪਹਿਲਾਂ ਵੱਢ ਲੈਂਦਾ ਬਾਈ ਜੀ, ਕਿਉਂਕਿ ਫਿਰ ਮੈਨੂੰ ਝਾੜਨਾ ਪੈ ਗਿਆ ਵੀ ਮੈਂ ਤਾਂ ਸੇਲ ਕਰਨਾ ਹੈ ਸਾਰਾ।
ਠੀਕ ਹੈ, ਠੀਕ ਠੀਕ ਹੈ,
ਇਸ ਕਰਕੇ ਮੈਂ ਕਈ ਦਿਨ, 3-4 ਦਿਨ ਉੱਪਰ ਦੀ ਟਪਾ ਕੇ ਫੇਰ ਝਾੜਦਾ ਬਾਈ।
ਠੀਕ ਠੀਕ ਹੈ ਬਾਈ, ਠੀਕ ਹੈ, ਸ਼ੁਕਰੀਆ ਬਾਈ।
ਹਾਂਜੀ।
ਕੱਟ।